ਮੇਰੀਂ ਤੁਸੀਂ ਹਾਊਸ ਦੀ ਇਹ ਉਹਦੇ ਵਿੱਚ ਵਿਚਾਰਾ ਹੋਈਆਂ ਮਤੇ ਦੇਖੋ ਜੀ ਸ਼ਹਿਰ ਦੇ ਜਿੰਨੇ ਵੀ ਡਵੈਲਪਮੈਂਟ ਦੇ ਕੰਮ ਸੀ ਸਾਰੇ ਉਹਦੇ ਵਿੱਚ ਆਪਾਂ ਵਿਚਾਰ ਕੀਤੇ ਸਾਰੇ ਮੈਂਬਰ ਸਾਹਿਬਾਨ ਪ੍ਰਧਾਨ ਸਮੇਤ ਸਾਡੇ ਯੂ ਸਾਹਿਬ ਉੱਥੇ ਹਾਜ਼ਰ ਸੀਗੇ ਸਭ ਤੋਂ ਜਿਹੜਾ ਮੇਨ ਮਤਾ ਸੀ ਆ ਜਿਹੜਾ ਅੱਜ ਤੱਕ ਬੜੀ ਡਿਮਾਂਡ ਸੀਗੀ ਲੋਕਾਂ ਦੀ ਕਿ ਆ ਜਿਹੜਾ ਸ਼ਾਬਾਨ ਆ ਇਹ ਜਿਹੜਾ ਇੱਥੇ ਸ਼ਹਿਰ ਦੇ ਵਿੱਚ ਲਿਆਂਦਾ ਜਾਵੇ ਅਸੀਂ ਥੋੜੇ ਜਿਹੜੀ ਹੋਇਆ ਜਿਹੜੀ ਆਪਾਂ ਵਿਕਲਪ ਤੇ ਖੜੇ ਥੋੜੇ ਜਿਹੜੀ ਹੋਇਆ ਉਹ ਅਸੀਂ ਇੱਕ ਇਹ ਪ੍ਰੋਬਲਮ ਸਾਡੇ ਧਿਆਨ 'ਚ ਵੀ ਆਈ ਤੇ ਅਸੀਂ ਆਉਂਦਿਆਂ ਹੀ ਕਮੇਟੀ ਦੇ ਧਿਆਨ ਚ ਲਾ ਕੇ ਉਹਦਾ ਮਤਾ ਪਵਾ ਕੇ ਤੇ ਅਸੀਂ ਉਹ ਭੇਜ ਦਿੱਤਾ ਵਾ ਤਾਂ ਕਿ ਉਹ ਛਾਵਾਂ ਜਿਹੜਾ ਆਵੇ ਤੇ ਲੋਕਾਂ ਜਿਹੜੀ ਉਹਦੀ ਵੱਤ ਉਹ ਜਿਹੜੀ ਆ ਉਹ ਪੌਸਿਟੀ ਮਿਲ ਸਕੇ। ਅ ਪੌਸਲਾ ਸਾਹਿਬ ਜਿਹੜੇ ਹੁਣ ਮਤੇ ਪਾਈ ਆਸ ਆ ਵੀ ਇਹਨਾਂ ਦੇ ਪੂਰੇ ਚੜਨਗੇ। ਦੇਖੋ ਜੀ ਅਸੀਂ ਇੱਕ ਜਿਹੜੀ ਕਮੇਟੀ ਆ ਇਹ ਸਰਕਾਰ ਦਾ ਇੱਕ ਹਿੱਸਾ ਵਾ। ਸਾਡਾ ਕੰਮ ਆ ਮਤਲਬ ਮਤੇ ਪਾ ਕੇ ਡਵੈਲਪਮੈਂਟ ਵਾਸਤੇ ਮਤੇ ਭੇਜਣੇ। ਔਰ ਸਰਕਾਰ ਨੂੰ ਇਹ ਜਦੋਂ ਮਤੇ ਪਾਉਨੇ ਆ ਉਹਦਾ ਵੀ ਹੱਕ ਬੰਦਾ ਕਿ ਜਿਹੜੇ ਹੀ ਮਤੇ ਪਾਉਨੇ ਜਿਹੜੇ ਡਿਮਾਂਡਸ ਕਰਦੇ ਆ ਸਾਨੂੰ ਉਹਦੇ ਪੈਸੇ ਭੇਜੇ ਜੋ ਪੈਸੇ ਭੇਜਣਗੇ ਤੇ ਅਸੀਂ ਜਿਹੜੇ ਆ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਪ੍ਰੋਪਰ ਜਿਹੜੇ ਢਾਂਗ ਨਾਲ ਕਰਾਵਾਂਗੇ ਕੋਈ ਵੀ ਐਹੋ ਜੀ ਗੱਲ ਨਹੀਂ ਹੈਗੀ ਤੇ ਅਸੀਂ ਸ਼ਹਿਰ ਨੂੰ ਅੱਗੇ ਲੈ ਕੇ ਨਾ ਜਾਈਏ ਤੇ ਅੱਜ ਹਾਊਸ ਦੀ ਮੀਟਿੰਗ ਵਿੱਚ ਮਤੇ ਪਾਏ ਗਏ ਇਹ ਪੈਸੇ ਭੇਜੇ ਨੂੰ ਫਾਇਰ ਬ੍ਰਿਗੇਡ ਦਾ ਪਾਇਆ ਗਿਆ ਫਾਇਰ ਸੇਫਟੀ ਬ੍ਰਿਗੇਡ ਕਿ ਬਣਾਉਣਾ ਚਾਹੀਦਾ ਇੱਕ ਡੈਡ ਬੋਡੀ ਕਲਪਸ ਕਾਲ ਦੀ ਇਸ ਦੇ ਸਭੀ ਕਦਮ ਫੜਾ ਪਾਇਆ ਗਿਆ ਇਹ ਕਿ ਮਤੇ ਪਾਕ ਦੇ ਨਾਲ ਕੰਮ ਕਰ ਰਹੇ ਆ ਅੱਜ ਹਾਉਸ ਦੀ ਮੀਟਿੰਗ ਸੀਗੀ ਜਿਹਦੇ ਵਿੱਚ ਸਾਰੀ ਕਾਉਂਸਲ ਨੇ ਜੁਨਾਨੀਮਸਲੀ ਮੇਰੇ ਸਾਥੀ ਕਾਉਂਸਲ ਜਿਹੜੇ ਨੇ ਤੇ ਨਾਲ ਖੜੇ ਨੇ ਜਿਵੇਂ ਕਿ ਤੁਹਾਨੂੰ ਇਹਨਾਂ ਦੱਸਿਆ ਕਿ ਸ਼ਾਇਦ ਤੁਸੀਂ ਬੜੀ ਵਾਰ ਦੇਖਿਆਗਾ ਵੀ ਅੱਗ ਲੱਗ ਜਾਂਦੀ ਸੀ ਤੇ ਗੱਡੀਆਂ ਦੂਰੋਂ ਆਉਂਦੀਆਂ ਹੀ ਬਟਾਲਿਓਂ ਜਮਲਸਰੋਂ ਹੀ ਆਈਆਂ ਉਹਨਾਂ ਦੇ ਪਹੁੰਚਣ ਤੱਕ ਜਿਹੜਾ ਨੁਕਸਾਨ ਕਾਫੀ ਹੋ ਜਾਂਦਾ ਸੀਗਾ ਆ ਥੋੜੇ ਦਿਨ ਪਹਿਲਾਂ ਇਲਾੌਰ ਤੇ ਅੱਗ ਲੱਗੀ ਸੀ ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਅੱਜ ਅਨੋਨੀਮਸਲੀ ਅਸੀਂ ਮਤਾ ਪਾਸ ਕਰਕੇ ਸਰਕਾਰ ਤੋਂ ਡਿਮਾਂਡ ਕੀਤੀ ਆ ਕਿ ਫੌਰੀ ਤੌਰ ਤੇ ਜਿਹੜੀ ਇਹ ਮਿਊਸਪਲ ਕਾਉਂਸਲ ਫਰਦਿਕੜ ਚੁੜੀਆਂ ਨੂੰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਪ੍ਰੋਵਾਈਡ ਕਰਾਈ ਜਾਵੇ ਤਾਂ ਕਿ ਗਾਂ ਅ ਫਿਊਚਰ ਵਿੱਚ ਕਿਸੇ ਦਾ ਕੋਈ ਨੁਕਸਾਨ ਜਾਨੀ ਤੇ ਮਾਲੀ ਕੋਈ ਨੁਕਸਾਨ ਨਾ ਹੋਵੇ ਇਸ ਤੋਂ ਇਲਾਵਾ ਅਜਦਾ ਥੋੜੇ ਪਹਿਲਾਂ ਸਾਡੇ ਬਰੇ ਸਤਕਾਰਯੋਗ ਸ਼੍ਰੀ ਸ਼ੋਕ ਪਾਂਧੀ ਜੀ ਐਕਸਪੀਡੈਂਸ ਸੀਗੇ ਉਹਨਾਂ ਦੀ ਡੈਥ ਹੋਈ ਤੇ ਉਹਨਾਂ ਗੱਡੀ ਬਾਹਰੋਂ ਮਗਾਈ ਸੀ ਡੈੱਡ ਬੋਡੀ ਖੜਨ ਵਾਸਤੇ ਸ਼ਮਸ਼ਾਨ ਘਾਟ ਉਹ ਵੀ ਸਾਡੇ ਨੋਟਿਸ ਚ ਆਈ ਸੀ ਉਹਦਾ ਵੀ ਅੱਜ ਅਨੋਨੀਮਸਲੀ ਹਾਊਸ ਨੇ ਮਤਾ ਪਾਸ ਕਰਤਾ ਤਾਂ ਕਿ ਉਹ ਵੀ ਲੋਕਾਂ ਨੂੰ ਅੱਗੇ ਤੋਂ ਕੋਈ ਪ੍ਰੋਬਲਮ ਫੇਸ ਨਾ ਕਰਨੀ ਪਵੇ ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਪੁੱਛਿਆ ਤੁਸੀਂ ਵੀ ਫੰਡਸ ਫੰਡਸ ਹਨ ਜਿਉਂਦੀ ਸਰਕਾਰ ਬਣੀ ਹੈ 1 ਰੁਪਿਆ ਸਾਨੂੰ ਅਜੇ ਤੱਕ ਨਹੀਂ ਆਇਆ ਸਾਡੇ ਜਿਹੜੇ ਕੋ ਪੁਰਾਣੇ ਪੈਸੇ ਸੀ ਜਿਹੜੋ ਕਾਂਗਰਸ ਸਰਕਾਰ ਸੀ ਜਿਹੜੋ ਬਾਦਸਾਹਬ ਨੇ ਦਸਰਾਤ ਪ੍ਰਧਾਨ ਸਭਾਈਵਾਸੀ ਸੀ ਸਾਡੇ ਸਰਕਾਰ ਜੋ ਹੈ ਐਮਐਲਏ ਨੇ ਜਿਹੜੇ ਉਹਨਾਂ ਦੇ ਪੈਸੇ ਹੈ ਲੈ ਲੈਂਦੇ ਸੀ ਉਹ ਅਸੀਂ ਲਾ ਕੇ ਤਕਰੀਬਨ ਜਿੰਨੇ ਸਾਰੇ ਡਿਵੈਲਪਮੈਂਟ ਦੇ ਕੰਮ ਕਰਾਏ ਆ ਹੋਰ ਵੀ ਅਸੀਂ ਸਰਕਾਰ ਦੇ ਨਾਲ ਪੂਰਾ ਕੋਪਰੇਟ ਕਰਨ ਨੂੰ ਤਿਆਰ ਆ ਕਰਦੇ ਵੀ ਆ ਬੜੇ ਮਤੇ ਪਾਸ ਕੀਤੇ ਆ ਜਿਵੇਂ ਕਿ ਸ਼ਹਿਰ ਸਿਕਿਉਰਿਟੀਸ ਦੀ ਬੜੀ ਲੋੜ ਆ ਉਹ ਵੀ ਅਸੀਂ ਕਾਫੀ ਦਰ ਪਹਿਲਾਂ ਕੈਮਰੇ ਲਾਉਣ ਵਾਸਤੇ ਮਤੇ ਪਾਸ ਕੀਤਾ ਹੋਇਆ ਤਾਂ ਕਿ ਜਿਹੜੀਆਂ ਚੋਰੀਆਂ ਚੋਰੀ ਕਰਕੇ ਜਾਂ ਲੁੱਟਾਖੋਹ ਕਰਕੇ ਭੱਜਦੇ ਨੇ ਲੋਕੀ ਭੱਜ ਨਾ ਸਕਣ ਪਰ ਫੰਡਸ ਨਾ ਹੋਣ ਕਰਕੇ ਅਸੀਂ ਪਰਚੇਜ਼ ਨਹੀਂ ਕਰ ਸਕੇ ਉਸ ਤੋਂ ਇਲਾਵਾ ਅਸੀਂ ਇੱਕ ਗਲਾਸਸ ਲੱਗਦੇ ਆ ਮੋੜਾ ਉੱਪਰ ਸ਼ੀਸ਼ੇ ਜਿਹੜੇ ਕਿ ਉਹ ਟ੍ਰੈਫਿਕ ਦੇ ਵਿੱਚ ਕਾਫੀ ਲੋਕਾਂ ਜਾਣੋ ਵਿੱਚ ਬੜੀ ਸਹਾਇੀ ਹੁੰਦੇ ਆ ਤਾਂ ਕਿ ਮੋੜ ਤੋਂ ਆ ਕੇ ਬੰਦਾ ਦੇਖ ਲੇ ਪਿੱਛੋਂ ਗੱਡੀ ਆ ਰਹੀ ਹੈ ਪਤਾ ਲੱਗ ਜੇ ਉਹ ਆਪਣੇ ਆਪ ਹੀ ਉਹ ਐਕਸੀਡੈਂਟ ਦਾ ਹੋ ਸੀ ਉਹ ਵੀ ਅਸੀਂ ਮਤਾ ਪਾਸ ਕੀਤਾ ਆ ਇਸ ਤੋਂ ਇਲਾਵਾ ਸਾਡੀ ਆ ਕਮ ਕਾਉਂਸਲ ਤੋਂ ਲੈ ਕੇ ਸਟੇਸ਼ਨ ਤੱਕ ਸਾਡੀ ਰੋਡ ਬਣਨ ਵਾਲੀ ਆ ਬਹੁਤ ਖਰਾਬ ਹੋਈ ਪਈ ਆ ਕੱਡੇ ਬੜੇ ਨੇ ਪਰ ਉਹ ਵੀ ਕਰੋੜ ਸਵਾ ਕਰੋੜ ਦਾ ਫੰਡ ਆ ਮਤਾ ਹੀ ਉਹ ਵੀ ਸਾਡੀ ਕਾਉਂਸਲ ਨੇ ਪਾਸ ਕੀਤਾ ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਬਸਾਨੂੰ ਪੈਸੇ ਦਿੱਤੇ ਜਾਣ ਤਾਂ ਕਿ ਅਸੀਂ ਜਿਹੜਾ ਆ ਉਹ ਉਹ ਵੀ ਕੰਮ ਹੋ ਜਾ ਕਾਉਂਸਲ ਕਰਵਾ ਸਕੇ ਇਸ ਤੋਂ ਇਲਾਵਾ WhatsApp ਸਾਡੇ ਬੱਸ ਸਟੈਂਡ ਦਾ ਕੰਮ ਪੈਂਡਿੰਗ ਜਦੋਂ ਕਾਸ ਦੀ ਗੌਰਮਤ ਸੀਗੀ ਉਹਦਾ ਬੱਸ ਸਟੈਂਡ ਪਾਸ ਵੀ ਆ ਉਹਦੇ ਪੈਸੇ ਹੀ ਪਾਸ ਹੋਏ ਆ ਸਭ ਕੁਝ ਉਹਦਾ ਸਕੈਚ ਬਣ ਕੇ ਤਿਆਰ ਹੈ ਈਚ ਜਿਹੜਾ ఎవਰੀਥਿੰਗ ਇਜ਼ ਰੈਡੀ ਬਟ ਸਾਨੂੰ ਸਰਕਾਰ ਨੇ ਅਜੇ ਤੱਕ ਪੈਸੇ ਨਹੀਂ ਭੇਜੇ ਜੇ ਸਰਕਾਰ ਸਾਨੂੰ ਪੈਸੇ ਭੇਜੇ ਤੇ ਉਹ ਵੀ ਬਸਟੜੀ ਬਣ ਕੇ ਥੋੜੇ ਹੀ ਸਮੇਂ ਦੇ ਵਿੱਚ ਤਿਆਰ ਹੋ ਜਾਊਗਾ ਸੋ ਇਸ ਕਰਕੇ ਬਹੁਤ ਕੰਮ ਨੇ ਜਿਹੜੇ ਪਹਿਲਾਂ ਹੀ ਆਲਰੇਡੀ ਪਾਸ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪਾਸ ਕਰਨ ਦੇ ਆ ਤੇ ਕਰਨ ਨੂੰ ਤਿਆਰ ਆ ਅਸੀਂ ਸਰਕਾਰ ਨੂੰ ਇੱਕੋ ਗੱਲ ਆਨੇ ਆ ਕਿ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਬਿਨਾਂ ਪੱਖਪਾਤ ਤੋਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਕਰਾਵਾਂਗੇ ਇਹ ਕਿਸੇ ਦੇ ਘਰ ਦੀ ਜਾਂ ਨਿੱਜੀ ਡਿਵੈਲਪਮੈਂਟ ਨਹੀਂ ਪੂਰੇ ਫਤਿਹਗੜ ਚੂੜੀਆਂ ਦੀ ਡਿਵੈਲਪਮੈਂਟ ਹੈ ਮਰੇ ਉਹ ਵੀ ਬੜਾ ਜ਼ਰੂਰੀ ਮਤ ਹੈ ਬਾਠ ਮਾਰਕੀਟ ਤੋਂ ਸੈਂਟਰ ਗੁਰਦਵਾਰੇ ਦੀ ਗਲੀ ਦਾ ਬਹੁਤ ਮਕਾਬਾ ਹਾਂਜੀ ਹਾਂਜੀ ਉਹ ਸੈਂਟਰ ਗੁਰਦਵਾਰੇ ਤੋਂ ਲੈ ਕੇ ਬਾਠ ਮਾਰਕੀਟ ਤੱਕ ਜਿਹੜੀ ਸੀ ਬੜੀ ਸਮੱਸਿਆ ਸੀ ਇੱਕ ਤੇ ਗਲੀ ਛੋਟੀ ਆ ਇੱਕ ਉੱਤੇ ਨਾਲੀਆਂ ਨੇ ਤੇ ਉਹ ਬਲੌਕ ਹੋ ਜਾਂਦਾ ਤੇ ਓਵਰਫਲੋ ਹੁੰਦਾ ਲੋਕਾਂ ਜਿਹੜੀ ਆ ਉਹ ਥਾਂ ਵੀ ਨਹੀਂ ਵਾਂ ਤੇ ਉਹ ਪੈਰ ਲਿਪੜ ਜਾਂਦੇ ਲੋਕ ਗੁਰਦਵਾਰੇ ਜਾਣ ਦੇ ਸੰਗਤਾਂ ਨੂੰ ਜਾਣ ਦੀ ਬੜੀ ਪ੍ਰੋਬਲਮ ਸੀ ਉਹ ਵੀ ਅੱਜ ਅਨੋਨੀਮਸਲੀ ਕੌਂਸਲ ਨੇ ਮਤਾ ਪਾਸ ਕਰਤਾ ਉਹ ਵੀ ਜਲਦੀ ਕਰਵਾ ਦਿੱਤਾ ਜਾਏਗਾ ਮਤਾ ਸਬੰਧੀ ਜੀ ਜੋ ਹਾਊਸ ਤੇ ਮਤੇ ਪਾਏ ਗਏ ਨੇ ਇਹ ਬਹੁਤ ਵਧੀਆ ਮਤੇ ਨੇ ਮਤੇ ਤੇ ਹਮੇਸ਼ਾ ਹੀ ਸ਼ੁਰੂ ਤੋਂ ਹੀ ਜਦੋਂ ਦੀ ਕਾਉਂਸਲ ਬਣੀ ਹੈ ਬڑے ਬڑے ਵਧੀਆ ਮਤੇ ਜਿਹੜੇ ਨੇ ਅਸੀਂ ਪਾਉਂਦੇ ਆਏ ਆਂ ਔਰ ਨਗਰ ਕਾਉਂਸਲ ਦਾ ਸਾਥ ਜਿਹੜਾ ਹੈ ਉਹ ਤਕਰੀਬਨ ਸਾਰਾ ਹੀ ਲੋਕਾਂ ਦੇ ਵਿਕਾਸ ਲਈ ਮਤੇ ਜਿਹੜੇ ਆ ਹਮੇਸ਼ਾ ਤੋਂ ਹੀ ਪੈਂਦੇ ਆਏ ਆ ਬਟ ਹੁੰਦਾ ਕੀ ਹੈ ਕਿ ਇਹ ਮਤੇ ਅਸੀਂ ਪਾਨੇ ਆ ਨਗਰ ਕਾਉਂਸਲ ਜਿਹੜੀ ਹੈ ਪਾ ਰਹੀ ਹੈ ਕੋਈ ਮੇਰੇ ਵਾਈਫ ਕਾਉਂਸਲਰ ਇੱਥੇ ਇਹਨਾਂ ਨੇ ਪੈਸਾ ਗਵਰਨਮੈਂਟ ਨੇ ਦੇਣਾ ਬਟ ਪੈਸਾ ਜਿਹੜਾ ਨਾ ਉਹ ਜਿੱਦਾਂ ਸਾਰਿਆਂ ਮੇਰੇ ਭਰਾਵਾਂ ਨੇ ਦੱਸਿਆ ਕਿ ਪੈਸਾ 1 ਰੁਪਈਆ ਵੀ ਜਿਹੜਾ ਇਹਨਾਂ 3.5 ਸਾਲਾਂ ਚ ਫਤਿਹਗੜ ਦੀ ਡਿਵੈਲਪਮੈਂਟ ਵਾਸਤੇ ਨਹੀਂ ਆਇਆ ਪਿਛਲਾ ਹੀ ਫੰਡ ਯੂਜ਼ ਹੋ ਰਿਹਾ ਉਹਨੂੰ ਹੀ ਕਰ ਕਰਾ ਕੇ ਅਸੀਂ ਜਿੰਨਾ ਕੁ ਹੋ ਸਕਦਾ ਹੈ ਸਾਰਾ ਕੰਮ ਨਗਰ ਕੌਂਸਲ ਕਰ ਰਹੀ ਹੈ ਸੋ ਡਿਮਾਂਡ ਤੇ ਇਹੀ ਹੈ ਕਿ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਪਾਰਸ਼ੀਅਲਟੀ ਨਾ ਕੀਤੀ ਜਾਏ ਇਹ ਵੀ ਪੰਜਾਬ ਦਾ ਹਿੱਸਾ ਹੈ ਇੱਥੋਂ ਦੇ ਵੀ ਲੋਕ ਵਸਦੇ ਨੇ ਕਿ ਲੋਕਾਂ ਦੇ ਕੰਮ ਨੇ ਇਹ ਕਿਸੇ ਦਾ ਡਿਜੀ ਕੰਮ ਨਹੀਂ ਤੇ ਪੇਮੈਂਟ ਜਿਹੜੀ ਹੈ ਜੋ ਵੀ ਫੰਡਸ ਨਗਰ ਕੌਂਸਲ ਡਿਮਾਂਡ ਕਰਦੀ ਹੈ ਵਾਜਿਬ ਦੇ ਕੇ ਉਹਨੂੰ ਭੇਜਿਆ ਜਾਏ ਤਾਂ ਕਿ ਜਿਹੜੇ ਸ਼ਹਿਰ ਤੇ ਰੁਕੇ ਕੰਮ ਨੇ ਉਹ ਪੂਰੇ ਹੋ ਸਕਣ ਲੋਕਾਂ ਦੇ ਵਾਸਤੇ ਬਹੁਤ ਜ਼ਰੂਰੀ ਚੀਜ਼ਾਂ ਅੱਜ ਜਿਨ੍ਹਾਂ ਨੇ ਪਾਸ ਕੀਤੀਆਂ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੱਸਿਆ ਤੁਹਾਨੂੰ ਸ਼ਬ ਵਾਹਨ ਬਹੁਤ ਵੱਡੀ ਡਿਮਾਂਡ ਸੀ ਉਹ ਪੂਰੀ ਹੋਈ ਅਗਰ ਪੈਸਿਆਂ ਦਾ ਫਲੋ ਗਵਰਨਮੈਂਟ ਵੱਲੋਂ ਹੋਏ ਤੇ ਫਿਰ ਦਿੱਕਤ ਖਤਮ ਹੋ ਸਕਦੀ ਕਾਫੀ ਦਿੱਕਤਾਂ ਹੱਲ ਹੋ ਸਕਦੀ ਇੱਕ ਜਿਹੜਾ ਮੇਨ ਆ ਮਤਾ ਸੀ ਫਾਇਰ ਬ੍ਰਿਗੇਡ ਦੀ ਮੰਗ ਦਾ ਉਹ ਸਰਸਮਤੀਨਾ ਪਾਸ ਕੀਤਾ ਗਿਆ ਤੇ ਸਰਕਾਰ ਕੋ ਮੰਗ ਕੀਤੀ ਜਾਂਦੀ ਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਫਟੇਗੜ ਚੂੜੀਆਂ ਵਿੱਚ ਜਲਦੀ ਤੋਂ ਜਲਦੀ ਮਾਇਆ ਕੀਤੀ ਜਾਏ ਤਾਂ ਕਿ ਨੇਰੇ ਸਰੇ ਅੱਗ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕੇ ਹੋਰ ਵੀ ਗਲੀਆਂ ਦੇ ਰਿਪੇਅਰ ਦੇ ਮਤੇ ਪਾਸ ਕੀਤੇ ਗਏ ਸਰਸਮਤੀ ਨਾਲ ਅਫਸਰ ਸਾਹਿਬ ਅੱਜ ਨਗਰ ਕੌਂਸਲ ਫਟੇਗੜ ਚੂੜੀਆਂ ਹਾਊਸ ਦੀ ਮੀਟਿੰਗ ਸੀ ਮੇਨ ਕਿਹੜੇ ਕਿਹੜੇ ਮਤੇ ਪਾਸ ਹੋਏ ਮਤੇ ਜੀ ਮੇਨ ਮਤਾ ਸਾਡਾ ਫਾਇਰ ਬ੍ਰਿਗੇਡ ਦਾ ਜਿੱਦਾਂ ਤੁਸੀਂ ਪਿਛਲੇ ਦਿਨੀ ਵੇਖਿਆ ਵੀ ਇੱਕ ਰੈਸਟੋਰੈਂਟ 'ਚ ਅੱਗ ਲੱਗੀ ਕਿੰਨਾ ਨੁਕਸਾਨ ਹੋਇਆ ਅੱਗੇ ਵੀ ਆਪਾਂ ਸ਼ਹਿਰ 'ਚ ਵੇਖਦੇ ਆ ਵੀ ਦੁਕਾਨਾਂ 'ਤੇ ਕਾਫੀ ਨੁਕਸਾਨ ਹੁੰਦਾ ਜਦੋਂ ਲੱਗਦਾ ਤੇ ਸਾਡੇ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰੀ ਤੇ ਇੱਥੇ ਕਹੀਂ ਸਰਬਸੰਤੀ ਨਾਲ ਸਾਰਿਆਂ ਮਤਾਂ ਪਾਸ ਕੀਤਾ ਤੇ ਸਰਕਾਰ ਕੋਲ ਮੰਗ ਕਰਦੇ ਆ ਵੀ ਫਤੇਗੜ ਚੂੜੀਆਂ 'ਚ ਫਾਇਰ ਬ੍ਰਿਗੇਡ ਦਾ ਹੁਣ ਬਹੁਤ ਜ਼ਰੂਰੀ ਆ ਤੇ ਜਲਦੋ ਜਲਦ ਇਹ ਹੱਲ ਹੋਣਾ ਚਾਹੀਦਾ ਤੇ ਅਸੀਂ ਆਪਣੇ ਲੋਕ ਕਮੇਟੀ ਨੇ ਸਹਿਮਤੀ ਨਾਲ ਕਰਤਾ ਜੀ ਪਰ ਅਸੀਂ ਜਦੋਂ ਕਈ ਵਾਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਨਾਲ ਕਈ ਵਾਰ ਗੱਲਬਾਤ ਹੁੰਦੀ ਆ ਉਹ ਕਹਿੰਦੇ ਵੀ ਨਗਰ ਕੌਂਸਲ ਜਿਹੜਾ ਹਾਊਸ ਆ ਉਹਦੀ ਜਿਹੜਾ ਬਹੁ ਸੰਤੀ ਆ ਉਹ ਕਾਂਗਰਸ ਦੀ ਆ ਪਰ ਉਹ ਸਾਨੂੰ ਸਾਥ ਨਹੀਂ ਦਿੰਦੇ ਸ਼ਹਿਰ ਦੇ ਵਿਕਾਸ ਲਈ ਜਿਹੜੇ ਹੋਰ ਵੀ ਮਤੇ ਨਹੀਂ ਪਾਉਂਦੇ ਜਾਂ ਐਸਟੀਮੇਟ ਨਹੀਂ ਦੱਸਦੇ ਉਹ ਉਹ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਪਏ ਅੱਜ ਅੱਜ ਹੀ ਵੇਖ ਲਓ ਕਿੰਨੇ ਮਤੇ ਅਸੀਂ ਪਾਸ ਕਰਤੇ ਆ ਤੇ ਪਿਛਲੇ ਤੁਸੀਂ ਕਮੇਟੀ ਘਰੋਂ ਪਤਾ ਕਰ ਸਕਦੇ ਜੇ ਮੇਰੇ ਹਿਸਾਬ ਨਾਲ ਕਰੋੜਾਂ ਦੇ ਹਿਸਾਬ ਨਾਲੀ ਕਰੋੜ ਤੁਸੀਂ ਉੱਪਰ ਹੀ ਅਸੀਂ ਮਤੇ ਹਰ ਵਾਰੀ 5-7 ਕੋਈ ਮਸਲੇ ਹੁੰਦੇ ਜਿਹੜੇ ਅਸੀਂ ਅਸੀਂ ਤੇ ਰੋਕਿਆ ਹੀ ਨਹੀਂ ਅਜੇ ਤੱਕ ਭਾਵੇਂ ਜਿੰਨੇ ਵੀ ਲਖਾਇਆ ਏਜੰਡੇ ਦੇ ਜਿਹੜੇ ਨਾ ਖਾਇਆ ਅਸੀਂ ਇਹ ਨਹੀਂ ਕਦੀ ਵੇਖਿਆ ਵੀ ਕਿਹਦੀ ਗਲੀ ਆ ਕੌਣ ਰਹਿੰਦਾ ਕਿੰਨੇ ਲਖਾਈ ਆ ਅਸੀਂ ਕਾਉਂਸਲਰ ਆ ਸਾਰੇ ਭਰਾ ਜੀ ਅਸੀਂ ਨਹੀਂ ਵੀ ਲਖਾਈ ਮੰਨ ਲਓ ਹੋਰ ਵੀ ਕਿਸੇ ਮੋਦਬਰ ਨੇ ਲਖਾਈ ਆ ਤੇ ਅਸੀਂ ਤੇ ਉੱਤੇ ਵੀ ਪਾਸ ਕਰਦੇ ਆ ਅਸੀਂ ਤੇ ਚਾਹੁੰਦੇ ਆ ਵੀ ਸ਼ਹਿਰ ਦਾ ਵਿਕਾਸ ਹੋਵੇ ਪੈਸਾ ਅਜੇ ਤੱਕ ਮੇਰੇ ਖਿਆਲ ਤੇ ਮੈਨੂੰ ਨਹੀਂ ਲੱਗਦਾ ਕੋਈ ਪੈਸਾ ਆਇਆ ਸਾਢੇ 3 ਸਾਲ ਹੋ ਗਏ ਪ੍ਰਧਾਨ ਜੀ ਜਿਹੜੇ ਅੱਗੇ ਵਿਕਾਸ ਦੀ ਮਤੇ ਜਾਂਦੇ ਰਹੇ ਆ ਤੁਹਾਡੇ ਜਿਹੜੇ ਮਤੇ ਪਾਏ ਜਾਂਦੇ ਰਹੇ ਆ ਹਾਂਜੀ ਉਹਦੇ ਲਈ ਪੈਸੇ ਆਉਂਦੇ ਰਹੇ ਆ ਕਿ ਨੇ ਬਾੜ ਸਾਹਿਬ ਮੈਂ ਤੁਹਾਨੂੰ ਦੱਸ ਮੀਟ ਜਿਹੜੇ ਬੰਦ ਕੇ ਸ਼ਾਸਾਰੋਂ ਕੋਈ ਪਹਨਿਆ ਸਾਢੇ 3 ਸਾਲ ਹੋ ਗਿਆ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ ਅਸੀਂ ਮਤਾ ਕਦੀ ਰੋਕਿਆ ਨਹੀਂ ਜਿਹੜਾ ਆਂਦੇ ਆ ਨਾ ਵੀ ਕਮੇਟੀ ਸਾਡਾ ਸਾਥ ਨਹੀਂ ਦਿੰਦੀ ਸਾਨੂੰ ਇੱਕ ਵਾਰੀ ਵੀ ਦੱਸੋ ਵੀ ਇਹਨਾਂ ਦੇ ਕਿਹੇ ਆਗੂ ਨੇ ਜਾਂ ਕਿਸੇ ਨੇ ਮਤਾ ਪਵਾਇਆ ਜਾਂ ਕਿਸੇ ਗਲੀ ਦਾ ਹੀ ਮਤੇ ਲੋ ਮਨਾ ਕੀਤਾ ਆ ਪਿਛਲੇ ਦਿਨੀ ਜਿਹੜੀ ਉੱਥੇ ਆ ਪਾਰਕ ਚ ਬੰਨੀਆਂ ਟੈਂਕੀ ਆ ਉਹਦਾ ਮਤਾ ਸਾਡੇ ਕੋ ਆਇਆ ਸੀ ਬਿਊਰੋ ਬੋਰਡ ਵੱਲੋਂ ਅਸੀਂ ਉਹ ਵੀ ਪਾਸ ਕਰਤਾ ਅੱਜ ਵੀ ਕੀਤੇ ਕਿੰਨੇ ਮਤੇ ਕਾਫੀ ਮਤੇ ਆ ਤਾਂ ਮੇਰੇ ਹਿਸਾਬ ਨਾਲ ਢੇਰ ਲੱਗ ਗਿਆ ਹੋਣਾ ਰੁਪਈਆ ਇੱਕ ਨਹੀਂ ਅਜਨਦਰ ਪੈਸੇ ਨਾ ਆਉਣਗੇ ਮਤੇ ਤੇ ਮਤੇ ਪਾ ਪਾ ਕੇ ਕੀ ਕਰਾਂਗੇ ਜਨਦਰ ਪੈਸੇ ਨਾ ਆਉਣਗੇ ਪੈਸੇ ਆਉਣ ਕੋਈ ਕੰਮ ਸ਼ੁਰੂ ਹੋਵੇ ਰੁਪਈਆ ਦੇਖ ਨਹੀਂ ਆਇਆ ਫਾਇਰ ਬ੍ਰਿਗੇਡ ਦਾ ਮਤਾ ਤੁਸੀਂ ਪਾਤਾ ਪਾਲਾ ਜਿਹੜਾ ਉਹਨਾਂ ਵਾਲੇ ਪਾਸੇ ਚਲ ਗਿਆ ਤੇ ਹੁਣ ਬੋਲ ਲਿਆਉਂਦੇ ਕਿ ਨਹੀਂ ਲਿਆਉਂਦੇ ਨਹੀਂ ਵੇਖੋ ਜੀ ਉਹਨਾਂ ਦੀ ਸਰਕਾਰ ਹੈ ਉਹਨਾਂ ਦਾ ਫਰਜ਼ ਬੰਦਾ ਜਦੋਂ ਕਾਂਗਰਸ ਸਰਕਾਰ ਹੈ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਆ ਸਟੇਡੀਅਮ ਕਿੰਨਾ ਗੰਦ ਨਿਕਲਿਆ ਸਾਰਾ ਕੁਝ ਹੋਇਆ ਜੀ ਕਿੰਨੇ ਪੈਸੇ ਆਏ ਅਸੀਂ ਹੁਣ ਸਾਡਾ ਕਮੇਟੀ ਵੱਲੋਂ ਤੁਸੀਂ ਨਾ ਕੋਈ ਕਹਿ ਸਕਦੇ ਹੁਣ ਤੇ ਨਹੀਂ ਨਾ ਇਹ ਗੱਲ ਕਹਿ ਸਕਦੇ ਵੀ ਕਮੇਟੀ ਸਾਥ ਨਹੀਂ ਅਸੀਂ ਤਾਂ ਪਹਿਲਾਂ ਐਡਵਾਂਸ ਮਤੇ ਪਾਸ ਕਰਤਾ ਵੀ ਇਹਦੀ ਮੰਗ ਆ ਸ਼ਹਿਰ ਦੀ ਮੰਗ ਆ ਇਹ ਜ਼ਰੂਰੀ ਆ ਤੇ ਹੁਣ ਤੇ ਇਹ ਲਿਆਉਣ ਦੀ ਜੇ ਜਾਗੇ ਅਸੀਂ ਕਿਹੜੇ ਮਤੇ ਪਏ ਜੀ ਅੱਜ ਅੱਜ ਆਪਣੇ ਫਰਗਾਨਾ ਤੁਰੀਆਂ ਨਗਰ ਕੌਂਸਲ ਦੀ ਮੀਟਿੰਗ ਹੋਈ ਆ ਸਾਰੇ ਮੈਂਬਰ ਸਾਹਿਬਾਨ ਮੌਜੂਦ ਸੀ ਜ਼ਰੂਰੀ ਮਤਾ ਜਿਹੜਾ ਸਭ ਤੋਂ ਜ਼ਿਆਦਾ ਪਾਸ ਜਿਹਨੂੰ ਅਰਜੈਂਟ ਸਮਝਦੇ ਸੀ ਉਹ ਹੀ ਫਾਇਰ ਬਿਗਿਆੜ ਦਾ ਇੱਥੇ ਕੁਝ ਪਿਛਲੇ ਸਾਲਾਂ ਤੋਂ ਕਾਫੀ ਵਾਰੀ ਇੱਕ ਦੋ ਅੱਗਾਂ ਲੱਗੀਆਂ ਨੇ ਸ਼ਹਿਰ ਦੇ ਵਿੱਚ ਪਿਛਲੇ ਥੋੜੇ ਦਿਨਾਂ ਦੇ ਵਿੱਚ ਇਹ ਨਾਰ ਰੋਡ ਤੇ ਅੱਗ ਲੱਗੀ ਜਿਹੜਾ ਬਹੁਤ ਹੀ ਇੱਕ ਕਮਰਸ਼ੀਅਲ ਤੇ ਭੀੜ ਭੜਾ ਕੇਲਾ ਇਲਾਕਾ ਆ ਉਹਨੂੰ ਅਸੀਂ ਵੇਖਦੇ ਹਾਂ ਸਭ ਤੋਂ ਪਹਿਲਾਂ ਜ਼ਰੂਰੀ ਇਹ ਸਮਝਾ ਪਈ ਫਾਇਰ ਬ੍ਰਿਗੇਡ ਜਿਹੜੀ ਗੱਡੀ ਆ ਉਹ ਪਾਸ ਕੀਤੀ ਜਾਵੇ ਤਾਂ ਜੋ ਮੌਜੂਦਾ ਜਿਹੜੀ ਸਰਕਾਰ ਆ ਉਹਨੂੰ ਲਿਆਵੇ ਤੇ ਜਾਂ ਗਾਂ ਤੋਂ ਕੋਈ ਵੀ ਜਨ ਸਮਾਜ ਜਿਹੜੀ ਘਟਨਾ ਉਹ ਨਾ ਪਰੇ ਤੇ ਕੋਈ ਵੀ ਹਾਸਾ ਨਾ ਹੋ ਸਕੇ ਇਸ ਤੋਂ ਇਲਾਵਾ ਆਪਾਂ ਡਿਵੈਲਪਮੈਂਟ ਵਾਸਤੇ ਮਤੇ ਪਾਸ ਕੀਤੇ ਨੇ ਇੱਕ ਸ਼ਹਿਰ ਵਾਸੀਆਂ ਵਾਸਤੇ ਬੜੀ ਜ਼ਰੂਰੀ ਮੰਗ ਹੈਗੀ ਸੀ ਜਿਹੜੀ ਗੀਠੀਦਾਸ ਮੰਦਿਰ ਤੋਂ ਲੈ ਕੇ ਤੇ ਜਿਹੜਾ ਮੱਛੀ ਮਾਰਕੀਟ ਦਾ ਚੌਕ ਹੈ ਉੱਥੇ ਪਾਣੀ ਵਸਾਤਾ ਦੇਣਾ ਚ ਖੜ ਜਾਂਦਾ ਸੀ ਉਹਦਾ ਅਸੀਂ ਐਸਨ ਕਹਿ ਕੇ ਫੋਰੀ ਕਹਿਆ ਪਿਆ ਐਸਟੀਮੇਟ ਬਣਾਓ ਉਹਦਾ ਹੀ ਟੇਬਲ ਨੂੰ ਪਸ਼ੂں ਪਾ ਕੇ ਪਾਸ ਕਰਤਾ ਉਹ ਜਿਹੜੀ ਗਲੀ ਹੈ ਇੱਕ ਬਹੁਤ ਹੀ ਵਧੀਆ ਇੰਟਰਲੌਕ ਟਾਇਲ ਵਾਲੀ ਗਲੀ ਮੱਛੀ ਮਾਰਕੀਟ ਦੇ ਚੌਂਕ ਤੱਕ ਬਣੇਗੀ ਇਸ ਤੋਂ ਇਲਾਵਾ ਸਟ੍ਰੇਟ ਲਾਈਨ ਦੇ ਆਪਾਂ 5 ਲੱਖ ਦਾ ਪਾਸ ਕੀਤਾ ਹੋਰ ਵੀ ਆਪਾਂ ਡਿਵੈਲਪਮੈਂਟ ਦੇ ਜਿਹੜੇ ਸ਼ਹਿਰ ਦੀਆਂ ਵੇਅਰਨੈਸ ਵਾਰਡਾਂ ਨੇ ਜਿਵੇਂ 2 1 5 ਵਾਰਡ ਦੀ 1 6 ਨੰਬਰ ਵਾਰਡ ਦੀਆਂ ਗਲੀਆਂ ਨੇ ਉਹ ਅਸੀਂ ਪਾਸ ਕਰ ਦਿੱਤੀਆਂ ਨੇ ਤੇ ਸਰਕਾਰ ਪੈਸੇ ਦਿੰਦੀ ਹੈ ਤੇ ਉਹ ਨਾਲ ਹੀ ਟੈਂਡਰ ਲਾ ਕੇ ਤੇ ਕੰਮ ਸ਼ੁਰੂ ਹੋ ਜਾਏਗਾ ਸਰਕਾਰ ਨੂੰ ਸਹਿਯੋਗ ਦੇ ਰਹੇ ਵਿਕਾਸ ਦੀ ਸ਼ਹਿਰ ਦੇ ਇਨਫਰਾਸਟ੍ਰਕਚਰ ਵੇਖੋ ਜੀ ਬਾਦ ਸਾਹਿਬ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਅਸੀਂ ਤਾਂ ਜਿਉਂ ਕਮੇਟੀ ਸਾਡੀ ਬਣੀ ਹੈ ਸਰਕਾਰ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਪਰ ਮੌਜੂਦਾ ਸਰਕਾਰ ਸਾਡਾ ਸਹਿਯੋਗ ਨਹੀਂ ਦੇ ਰਹੀ ਜਿਉਂ ਦੀ ਇਹ ਸਰਕਾਰ ਬਣੀ ਆ ਪਾਰਟੀ ਦੀ ਮੈਨੂੰ ਦੱਸ ਦਿੱਤਾ ਜਾਵੇ ਨਾ ਤੇ ਮੇਰੇ ਮੈਂਬਰਾਂ ਸਾਹਿਬਾਂ ਦੀ ਨੌਲੇਜ ਹੈ ਨਾ ਪ੍ਰਧਾਨ ਦੀ ਨੌਲੇਜ ਹੈ ਨਾ ਯੂ ਸਾਹਿਬ ਦੀ ਨੌਲੇਜ ਹੈ 1 ਰੁਪਿਆ ਵੀ ਕਮੇਟੀ ਨੂੰ ਇਹਨਾਂ ਕੋਈ ਦਿੱਤਾ ਹੋਵੇ ਠੀਕ ਹੈ ਜੀ ਜੇ ਕੋਈ 1 ਰੁਪਿਆ ਵੀ ਲੈਂਦਾ ਹੋਵੇ ਤੇ ਮੈਨੂੰ ਦੱਸਿਆ ਜਾਵੇ ਆਨੂ ਦੀ ਨੌਲੇਜ ਨਹੀਂ ਹੈਗਾ ਬਾਕੀ ਸਰਕਾਰ ਨੇ ਸਾਨੂੰ ਅਜੇ ਤੱਕ ਕੋਈ ਆਪਣੇ ਲੈਵਲ ਤੇ ਐਸਟੀਮੇਟ ਨਹੀਂ ਦਿੱਤਾ ਕੋਈ ਆਪਣੇ ਲੈਵਲ ਤੇ ਸਾਨੂੰ ਕੋਈ ਸੁਝਾਅ ਵੀ ਨਹੀਂ ਦਿੱਤਾ ਕਿ ਤੁਸੀਂ ਆਹ ਐਸਟੀਮੇਟ ਆਹ ਚੀਜ਼ ਹੈ ਇਹਨੂੰ ਪਾਸ ਕਰੋ ਤੇ ਅਸੀਂ ਮਾਲ ਪੈਸੇ ਲਿਆ ਕੇ ਲਾਈਏ ਨਾ ਬਿਲਕੁਲ ਨਹੀਂ ਅਸੀਂ ਆਪਣੇ ਲੈਵਲ ਤੇ ਜਿਹੜੇ ਸਾਡੇ ਵਾਡਾ ਦੇ ਮੈਂਬਰ ਨੇ ਉਹ ਵੇਖਦੇ ਨੇ ਕਿਥੇ ਕੀ ਕੰਮ ਹੋਣ ਵਾਲਾ ਉਹਦਾ ਹੀ ਐਸਟੀਮੇਟ ਤਿਆਰ ਕਰਾ ਕੇ ਐਸੋ ਕੋਲੋਂ ਉਹ ਹੀ ਮਤੇ ਪਾ ਕੇ ਪਾਸ ਕਰਕੇ ਸਰਕਾਰ ਨੂੰ ਭੇਜ ਦਿੰਦੇ ਆ ਪਰ ਪੈਸਾ ਉਹਨਾਂ ਕੋਲ ਕੋਈ ਨਹੀਂ ਆਇਆ ਅਜ ਤੱਕ